ਆਹ ਫਸਲਾਂ ਨੂੰ ਕਿਹੜੇ ਕਿਹੜੇ ਬੀਜਦੇ ਆ? ਕਿਹੜੀ ਹੈ ਜੀ ਇਹ? ਗਵਾਰਾ। ਇਹ ਵੀ ਕਦੇ ਆਪਣੇ ਖਿੱਤੇ ਦੀ, ਇਸ ਏਰੀਏ ਦੀ ਇੱਕ ਮੁੱਖ ਫਸਲ ਹੋਇਆ ਕਰਦੀ ਸੀ। ਆਹ ਵਾਲੀ ਹੱਥ ਖੜਾ ਕਰੇ ਇੱਕ ਵਾਰੀ, ਦੇਖਣਾ ਚਾਹੁੰਦਾ ਮੈਂ ਕਿਹੜੇ ਕਿਹੜੇ ਮੱਕੀ ਵਾਲੇ ਆ। ਬਾਬਾ ਦੇ ਨਾਲ ਤਾੜੀਆਂ ਮਾਰ ਦਿਓ ਇਹਨਾਂ ਲਈ। ਦੋ ਹਜ਼ਾਰ ਤੇਈ ਚ ਤਾਂ ਮੱਕੀ ਬਾਹਲਿਆਂ ਨੇ ਲਾਈ ਸੀਗੀ, ਐਤਕੀ ਮੈਨੂੰ ਲੱਗਦਾ ਚਾਰ ਤੋਂ ਡਰ ਗਏ ਕਈ। ਚਾਰ ਪਾਉਣ ਵੇਲੇ ਵਾਹਵਾ ਔਖਾ ਹੁੰਦਾ ਹਨਾ, ਕਾਫੀ ਸਾਰੇ ਲੋਕ ਜਿਹੜੇ ਉਹ ਤੋਂ ਬਾਅਦ ਛੱਡ ਗਏ ਮੱਕੀ ਨੂੰ। ਆ ਵੀ ਲਾਉਂਦੇ ਆ, ਕਮ ਸੇ ਕਮ ਘਰ ਵਾਸਤੇ, ਤੇਲ ਤੂਲ ਵਾਸਤੇ ਤਾਂ ਆਪਾਂ ਲਾ ਹੀ ਲੈਂਦੇ ਆ। ਆਹ ਕਿੰਨੇ ਲੋਕ ਲਾਉਂਦੇ ਆ? ਥੋੜੇ ਰਹਿ ਗਏ ਚ ਨਰਮੇ ਵਾਲੇ ਹੈ, ਇੰਨੇ ਕਿ ਨਹੀਂ ਯਾਰ, ਮੈਨੂੰ ਇਹ ਨਰਮੇ ਵਾਲੇ ਵਾਹਵਾ ਆਏ ਹੋਣਗੇ। ਆ ਆਹ ਫਸਲ ਵਾਲੇ ਕਿਹੜੇ ਕਿਹੜੇ ਹੈਗੇ ਆ? ਆਲੂ ਵਾਲੇ, ਆਲੂ ਵਾਲਾ ਕਿਸਾਨ ਕੋਈ ਨਹੀਂ ਆਇਆ ਅੱਜ, ਉਹ ਲਾਸਟ 'ਚ ਇੱਕ ਦੋ ਹੈਗੇ ਆ। ਸਬਜ਼ੀ ਆਪਣੇ ਬਹੁਤ ਘੱਟ ਕਰਦੇ ਯਾਰ। ਭਿੰਡੀ, ਤੋਰੀਆਂ, ਤੋਰੀਆਂ ਤਾਂ ਬੁਰਜ ਮਾਨਸਾ ਵਾਲਾ ਏਰੀਆ ਕਾਫੀ ਹੈਗਾ। ਸਹੀ ਹੈ ਜੀ। ਚਲੋ ਹੁਣ ਆਪਾਂ ਸਮੱਸਿਆ ਦੀ ਗੱਲ ਕਰਨੀ ਸ਼ੁਰੂ ਕਰਦੇ ਹਾਂ ਵੀ ਅੱਜ ਆਪਣਾ ਜਿਹੜਾ ਝਾੜ ਹੈਗਾ ਉਹ ਕਿਵੇਂ ਹੋਰ ਵੱਧ ਸਕਦਾ, ਕਿਵੇਂ ਆਪਾਂ ਖਰਚੇ ਘਟਾ ਸਕਦੇ ਹਾਂ, ਕਿਵੇਂ ਜਿਹੜੀਆਂ ਅੱਜ ਆਪਾਂ ਨੂੰ ਬਹੁਤ ਤਰ੍ਹਾਂ ਦੀਆਂ ਸਮੱਸਿਆਵਾਂ ਆ ਰਹੀਆਂ ਨੇ ਉਹਨਾਂ ਤੋਂ ਖਹਿੜਾ ਛੁਡਾ ਸਕਦੇ ਹੈਗੇ। ਤਾਂ ਇਹਦੇ ਲਈ ਆਪਾਂ ਨੂੰ ਸਭ ਤੋਂ ਪਹਿਲਾਂ ਸਮਝਣਾ ਪਊ ਪੌਦੇ ਦੀ ਜੜ ਨੂੰ। ਜਦੋਂ ਕੋਈ ਵੀ ਬੂਟਾ ਉੱਗਦਾ ਗਾ, ਮੈਨੂੰ ਦੱਸੋ ਪਹਿਲਾਂ ਜੜ ਨਿਕਲਦੀ ਹੈ ਕਿ ਪੱਤੇ ਨਿਕਲਦੇ ਆ? ਸੋਚ ਲਓ, ਨਾਮ ਰੱਖਿਆ ਤੇ ਪੱਕਾ। ਪਹਿਲੀ ਜੜ ਨਿਕਲਦੀ ਆ, ਪਰ ਗੁਠਲੀ 'ਚ ਤਾਂ ਨਹੀਂ ਹੁੰਦਾ, ਅੰਬ ਵਾਲੀ 'ਚ ਐ ਕਿ ਹੁੰਦਾ? ਨਿਕਲਦੀ ਜੜ ਹੀ ਆ। ਕਈ ਵਾਰੀ ਉਹ ਨਾ ਜੜ ਅੰਦਰ ਰਹਿ ਜਾਂਦੀ ਹੈ ਗੁਠਲੀ ਦੇ, ਆਪਾਂ ਨੂੰ ਦਿਖਦੀ ਨਹੀਂ। ਪਹਿਲਾਂ ਹਮੇਸ਼ਾ ਕੀ ਨਿਕਲਦੀ ਹੈ ਜੀ? ਜੜ ਨਿਕਲਦੀ ਹੈ ਜੀ। ਤੇ ਜਿਹੜੀ ਸਿੱਧੀ ਜੜ ਨਿਕਲਦੀ ਹੈ, ਪਹਿਲੋਂ ਪਹਿਲ ਸਿੱਧੀ ਸਿੱਧੀ ਜੜ ਹੁੰਦੀ ਆ, ਉਹਨੂੰ ਬੋਲਦੇ ਆ ਜੀ ਪ੍ਰਾਇਮਰੀ ਰੂਟ। ਕੀ ਬੋਲਦੇ ਆ ਜੀ ਉਹਨੂੰ? Primary root. Primary ਦਾ ਮਤਲਬ ਕੀ ਹੁੰਦਾ? ਮੁੱਢਲੀ, ਸ਼ੁਰੂਆਤੀ, ਜਿਹੜੀ ਸ਼ੁਰੂਆਤੀ ਜੜ ਹੈਗੀ ਆ। ਆਵਾਜ਼ ਥੋੜੀ ਘਟਾਣਾ ਦੇਈਏ, ਮੈਨੂੰ ਲੱਗਦਾ ਆਵਾਜ਼ ਘਟਾਓ ਯਾਰ, ਕਿੱਥੇ ਥੋੜੀ ਘੱਟ ਕਰ ਦਿਓ। ਇਹਨੂੰ ਕਹਿੰਦੇ ਪ੍ਰਾਇਮਰੀ ਜੜ। ਜਦੋਂ ਬੂਟਾ ਸ਼ੁਰੂ ਹੁੰਦਾਗਾ ਤਾਂ ਉਹ ਪਹਿਲੀ ਜੜ ਹੀ ਕੱਢਦਾ ਇਕੱਲੀ ਪ੍ਰਾਇਮਰੀ ਜੜ, ਪਰ ਜਿਵੇਂ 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 ਬੂਟਾ ਵੱਡਾ ਹੋਈ ਜਾਂਦਾਗਾ ਉਹਦੀ ਖੁਰਾਕ ਦੀ ਲੋੜ ਵੱਧ ਜਾਂਦੀ ਆ। ਜਿਵੇਂ ਜਿਵੇਂ ਉਹਦੀ ਖੁਰਾਕ ਦੀ ਲੋੜ ਵੱਧ ਜਾਂਦੀ ਆ ਤਾਂ ਉਹਨੂੰ ਵੱਧ ਏਰੀਏ 'ਚੋਂ ਖੁਰਾਕ ਲੈਣੀ ਪੈਂਦੀ ਆ, ਉਨੀ ਖੁਰਾਕ ਨਾਲ ਸਰਦਾ ਨਹੀਂ, ਜਿਹਦਾ ਕਰਕੇ ਕੀ ਕਰਦਾ ਉਹ ਆਪਦੀ ਜੜ ਦੇ ਵਿੱਚੋਂ ਪਾਸੇ ਤੇ ਨਵੀਆਂ ਜੜਾਂ ਮਾਰਦਾ। ਪਹਿਲਾਂ ਉਹਦੇ ਕੋਲੇ ਏਰੀਆ ਇੰਨਾ ਕੁ ਸੀਗਾ, ਹੁਣ ਉਹਦਾ ਏਰੀਆ ਵੱਧ ਗਿਆ, ਇੰਨਾ ਇੰਨਾ ਏਰੀਆ ਹੋ ਗਿਆ।
ਉਹਦਾ ਏਰੀਆ ਕੀ ਹੋ ਜਾਂਦਾ ਜੀ? ਵੱਧ ਜਾਂਦਾ, ਤੇ ਹੁਣ ਜ਼ਿਆਦਾ ਏਰੀਆ 'ਚੋਂ ਖੁਰਾਕ ਲੈ ਸਕਦਾ ਉਹ, ਤੇ ਜ਼ਿਆਦਾ ਏਰੀਆ 'ਚੋਂ ਖੁਰਾਕ ਲੈ ਕਰਕੇ ਉਹਦੀ ਖੁਰਾਕ ਦੀ ਲੋੜ ਪੂਰੀ ਹੋ ਜਾਂਦੀ ਆ। ਪਰ ਜਿਵੇਂ ਹੋਰ ਵੱਡਾ ਹੋਈ ਜਾਂਦਾ, ਹੋਰ ਵੱਡਾ ਹੋ ਜਾਂਦਾਗਾ, ਤਾਂ ਉਹਦੇ ਨਾਲ ਖੁਰਾਕ ਦੀ ਲੋੜ ਵਧੂ ਕਿ ਘਟੂਗੀ ਜੀ? ਵਧੂਗੀ। ਫਿਰ ਕੀ ਕਰੂਗਾ ਉਹ? ਫਿਰ ਆਪਦੀ ਜੜ ਜਿਹੜੀ ਨਵੀਂ ਸੈਕੰਡਰੀ ਮਾਰੀ ਹੋਈ ਆ, ਸੈਕੰਡਰੀ ਜੜ ਚੋਂ ਵੀ ਨਵੀਆਂ ਹੋਰ ਜੜ੍ਹਾਂ ਮਾਰਦਾ, ਉਹਨੂੰ ਕਹਿੰਦੇ ਟਰਸਰੀ ਰੂਟ। ਕੀ ਕਹਿੰਦੇ ਜੀ ਉਹਨੂੰ? ਟਰਸਰੀ ਰੂਟ ਕਹਿੰਦੇ, ਤੀਸਰੇ ਲੈਵਲ ਦੀ ਜੜ, ਜਿਹਨੂੰ ਜਾਲਾ ਕਹਿ ਦਿੰਦੇ ਆ। ਕਿਹਨੇ ਕਿਹਨੇ ਜਾਲਾ ਦੇਖਿਆ? ਪੱਟ ਕੇ ਜਾਲਾ, ਜਾਲਾ ਕਿਹਨੇ ਕਿਹਨੇ ਦੇਖਿਆ? ਇਹ ਤਿੰਨੇ ਜੜ੍ਹਾਂ ਬਹੁਤ ਜ਼ਰੂਰੀ ਹੈ ਜੀ। ਇਹਦੇ ਨਾਲ ਹੀ ਖਣਿਜ ਖਿੱਚਦਾ, ਇਹਦੇ ਨਾਲ ਹੀ ਖੁਰਾਕ ਖਿੱਚਦਾ ਗਾ। ਤੇ ਮੇਰੇ ਯਾਦ ਆ ਵੀ ਯਾਰ ਜੋ ਛੋਟੇ ਹੁੰਦੇ ਸੀ ਨਾ, ਕਿਤੇ ਨਿੰਮ ਮਿਲ ਜਾਂਦਾ, ਕਿਤੇ ਬਰਕੈਨ ਮਿਲ ਜਾਂਦੀ, ਉਹਨੂੰ ਕੀ ਕਰਦੇ ਸੀਗੇ ਆਪਾਂ? ਪੱਟ ਕੇ ਘਰੇ ਲੈ ਕੇ ਆਉਂਦੇ। ਜੋ ਕਈ ਵਾਰੀ ਸਿੱਧੇ ਪੱਟ ਲੈਂਦਾ ਕੋਈ ਬੰਦਾ, ਉਹਨੂੰ ਕਹਿੰਦੇ ਤੇਰੀ ਨੀ ਲੱਗਦੀ, ਤੇਰੇ ਤਾਂ ਰੱਬ ਨੇ ਜੜ ਦੇਖ ਲਈ। ਕਿਹਨੇ ਕਿਹਨੇ ਇਹ ਗੱਲ ਦਾ ਪਤਾ ਵੀ ਜਾਂ ਤੇਰੀ ਤਾਂ ਲੱਗਦਾ ਨਹੀਂ ਯਾਰ, ਤੇਰਾ ਨਿੰਮ, ਤੇਰੇ ਤਾਂ ਰੱਬ ਨੇ ਜੜ ਦੇਖ ਲਈ। ਮੈਨੂੰ ਦੱਸੋ ਵੀ ਰੱਬ ਸੱਚੀ ਜੜ ਦੇਖ ਲੈਂਦਾ ਸੀ, ਫਿਰ ਲੱਗਦਾ ਨਹੀਂ ਸੀ ਉਹ? ਫਿਰ ਰੱਬ ਨੂੰ ਜੜ ਦੇਖ ਕੇ ਜੇ ਕੋਈ ਇਤਰਾਜ਼ ਹੋ ਜਾਂਦਾ ਸੀਗਾ ਵੀ ਹੁਣ ਨਹੀਂ ਲੱਗਣ ਦਿੰਦਾ ਮੈਂ। ਰੱਬ ਕਹਿੰਦਾ ਜੀ ਲੁਕਾਉਣ ਵਾਲੀ ਚੀਜ਼ ਲੁਕੋ ਕੇ ਰੱਖੋ, ਹਨਾ। ਅਸਲ 'ਚ ਬਲ ਕਾਰਨ ਕੀ ਹੋਇਆ, ਕਈ ਬੰਦੇ ਕੀ ਕਰਦੇ ਸੀ ਵੀ ਰੱਬ ਨੇ ਜੜ ਨਾ ਦੇਖੇ, ਉਹ ਇੱਕਦਮ ਹੀ ਮੁੱਠੀ 'ਚ ਬੰਦ ਕਰ ਲੈਂਦੇ ਸੀ। ਐਂ ਕਰਦੇ ਸੀ ਕਿ ਨਹੀਂ? ਅਸੀਂ ਦੇਖਿਆ ਕਰਕੇ ਉਹ ਮੁੱਠੀ 'ਚ ਬੰਦ ਕਰਿਆ ਵੀ ਨਹੀਂ ਲੱਗਦਾ ਸੀ। ਵੱਧ ਨਿਗਾਹ ਕਿਹਦੀ ਰੱਖਣੀ ਚਾਹੀਦੀ ਆਪਾਂ ਨੂੰ? ਦੁਸ਼ਮਣਾਂ ਦੀ। ਬਿਲਕੁਲ ਸਹੀ ਆ, ਦੁਸ਼ਮਣਾਂ ਦੀ ਨਿਗਾਹ ਰੱਖਣੀ ਚਾਹੀਦੀ ਆ, ਪਰ ਜਿਹਦੇ ਮਿੱਤਰ ਚੰਗੇ ਹੁੰਦੇ ਆ, ਮਿੱਤਰ ਤਕੜੇ ਹੁੰਦੇ ਆ, ਜਾਨ ਦੇਣ ਲਈ ਤਿਆਰ ਹੁੰਦੇ ਆ, ਉਹਨੂੰ ਦੁਸ਼ਮਣਾਂ ਦੀ ਨਿਗਾਹ ਰੱਖਣ ਦੀ ਲੋੜ ਨਹੀਂ ਪੈਂਦੀ, ਮਿੱਤਰ ਆਪ ਹੀ ਸਾਂਭ ਲੈਂਦੇ ਆ। ਹੁੰਦਾ ਕਿ ਨਹੀਂ ਹੁੰਦਾ ਜੀ ਐਂ? ਤਾਂ ਕਰਕੇ ਆਪਾਂ ਇੱਕ ਵਾਰੀ ਦੋਨਾਂ ਦੀ ਗੱਲ ਹੀ ਕਰਦੇ ਹਾਂ, ਗੱਲ ਸਹੀ ਹੈ, ਨਾਲ ਨਾਲ ਸਾਵਧਾਨ ਦੁਸ਼ਮਣਾਂ ਤੋਂ ਵੀ ਰਹਿਣਾ ਚਾਹੀਦਾ। ਤਾਂ ਖੇਤੀਬਾੜੀ ਦੇ ਵਿੱਚ ਵੀ ਇਹੀ ਆ, ਇਹ ਕੁਛ ਕੀੜੇ ਆ ਜਿਹੜੀ ਆਪਣੀ ਜੜ੍ਹਾਂ ਨੂੰ ਖਾਂਦੇ ਆ, ਜਿਵੇਂ ਕੁਛ ਘੋਗਾ ਹੋ ਗਿਆ, ਇਹ ਇੱਕ ਆਪਣੇ ਕੋਲੇ ਕੀਟ ਹੋ ਗਏ, ਇਹ ਜੜ੍ਹਾਂ ਤੇ ਅਟੈਕ ਕਰਦੇ ਆ। ਆਹ ਤਾਂ ਤੁਸੀਂ ਬਾਹਲੇ ਚੰਗੀ ਤਰ੍ਹਾਂ ਜਾਣਦੇ ਹੋਵੋਗੇ। ਵੱਡੀ ਕੀਤੀ ਹੋਈ ਥੋੜ੍ਹੀ ਜਿਹੀ ਬਰੀਕ ਜਿਹੀ ਦਿੰਦੀ ਆਪਾਂ ਨੂੰ ਚੀਜ਼, ਸਿਉਂਖ, ਠੀਕ ਹੈ। ਆਹ ਵਾਈਟ ਗਰੱਬ, ਚਿੱਟਾ ਸੁੰਡ ਕਹਿ ਦਿੰਦੇ ਜਿਹਨੂੰ। ਤਾਂ ਇਹ ਕਈ ਟਿੱਟਣਾਂ ਹੁੰਦੀਆਂ ਨੇ ਜਿਹੜੀਆਂ ਇਹ ਸਿੱਧੇ ਤੌਰ ਤੇ ਆਪ ਤਾਂ ਪੱਤੇ ਨੂੰ ਖਾਂਦੀਆਂ, ਪਰ ਜਿਹੜੇ ਆਂਡੇ ਦੇ ਕੇ ਵਿੱਚੋਂ ਸੁੰਡ ਨਿਕਲਦੇ, ਆਂਡੇ ਚੋਂ ਲਾਰਵਾ ਕਹਿੰਦੇ ਉਹਨੂੰ, ਉਹ ਲਾਰਵਾ ਜੜ੍ਹਾਂ 'ਚ ਹੀ ਪਲਦਾ, ਉਹ ਜੜ੍ਹਾਂ ਨੂੰ ਖਾਈ ਜਾਂਦਾ। ਕਈ ਤਾਂ ਲਾਰਵੇ ਇੰਨੇ ਬਰੀਕ ਹੁੰਦੇ ਆ ਵੀ ਆਪਾਂ ਨੂੰ ਉਹ ਦਿਖਦੇ ਨਹੀਂ। ਜੇ ਤੁਸੀਂ ਉਹਨਾਂ ਨੂੰ ਐਂ ਦੇਖੋਗੇ ਜੜ ਨੂੰ ਚੱਕ ਕੇ, ਤੁਹਾਨੂੰ ਲਾਰਵਾ ਜੜ ਨੂੰ ਖਾਈ ਵੀ ਜਾਂਦਾ ਹੋਇਆ ਨਾ, ਦੀਂਹਦਾ ਨਹੀਂ, ਕਿਉਂਕਿ ਉਹ ਲਾਰਵੇ ਬਹੁਤ ਜ਼ਿਆਦਾ ਬਰੀਕ ਹੁੰਦੇ ਆ। ਕੁਝ ਮੋਟੇ ਕੀੜੇ ਤੁਸੀਂ ਦੇਖਦੇ ਹੋ, ਉਹ ਇਹਦੇ ਚੋਂ ਸਿਉਂਖ ਆ ਗਈ ਤੇ ਚਿੱਟਾ ਸੁੰਡ ਆ ਗਿਆ, ਘੋਗੇ ਹੋ ਗਏ, ਇਹ ਕੁਛ ਕੀੜੇ ਜਿਹੜੇ ਤੁਹਾਨੂੰ ਦੀਂਹਦੇ ਆ। ਜ਼ਿਆਦਾਤਰ ਕੀੜੇ ਇਹੋ ਜਿਹੇ ਆ ਜਿਹੜੇ ਕਿ ਦਿਖਦੇ ਵੀ ਨਹੀਂ ਉਹ, ਪਰ ਜੜ੍ਹਾਂ ਨੂੰ ਨੁਕਸਾਨ ਕਰੀ ਜਾਂਦੇ ਆ, ਤੇ ਮੁੱਖ ਨੁਕਸਾਨ ਉਹ ਪ੍ਰਾਈਮ, ਸੈਕੰਡਰੀ ਤੇ ਟਰਸਰੀ ਜੜ ਨੂੰ ਕਰਦੇ ਆ। ਜੇ ਪ੍ਰਾਇਮਰੀ ਨੂੰ ਕਰਤਾ ਫਿਰ ਤਾਂ ਜੱਬ ਹੀ ਮੁੱਕਿਆ, ਝੋਨਾ ਸੁੱਕੀ ਜਾਂਦਾ।
ਜੇ ਸੈਕੰਡਰੀ ਤੇ ਟਰਸਰੀ ਨੂੰ ਕੀਤਾ ਉਹਨਾਂ ਨੇ, ਫਿਰ ਝੋਨਾ ਸੁੱਕਦਾ ਨਹੀਂ, ਪਰ ਪੀਲਾ ਪੈਣ ਲੱਗ ਜਾਂਦਾ ਗਾ, ਉਹਦੀ ਗਰੋਥ ਰੁਕ ਜਾਂਦੀ ਆ। ਝੋਨਾ ਕਰ ਲਓ, ਕਣਕ ਕਰ ਲਓ, ਨਰਮਾ ਕਰ ਲਓ, ਹਰੇਕ ਚੀਜ਼ ਉਹਦੇ ਨਾਲ ਜੋ ਸੈਕੰਡਰੀ ਤੇ ਟਰਸਰੀ ਆ, ਇਹਨਾਂ ਦੇ ਕੋਈ ਬੈਠਣ ਦਾ ਇੰਤਜ਼ਾਮ ਹੋ ਸਕਦਾ ਗਾ ਜਿਹੜੇ ਰਹਿ ਗਏ? ਠੀਕ ਆ, ਇੱਕ ਵਾਰੀ ਨਾ ਡਿਸਟਰਬੈਂਸ ਰੋਕ ਦਿਓ, ਬਹੁਤ ਸਾਰੇ ਬੰਦਿਆਂ ਨੂੰ ਨਹੀਂ ਸਮਝ ਆਉਂਦੀ ਗੱਲਬਾਤ। ਮਾਨ ਸਾਹਿਬ, ਬਹਿ ਜਾਓ ਤੁਸੀਂ ਇੱਥੇ ਬਹਿ ਜਾਓ ਨਾ, ਅੱਗੇ ਬੰਦੇ ਆ ਗਏ, ਅੱਗੇ ਥੱਲੇ ਬੈਠ ਜਾਓ। ਅੰਦਰੋਂ ਲਿਆਓ ਕੁਰਸੀ ਕਰਸੀ ਹੋਰ ਪਈਆਂ ਨੇ ਮਗਰਲੇ ਪਾਸੇ, ਉਹ ਮਗਰਲੇ ਪਾਸੇ ਪਈਆਂ ਨੇ ਕੁਛ ਉਧਰ। ਇੰਨੀ ਐਕਸਪੈਕਟੇਸ਼ਨ ਹੈ ਨਹੀਂ ਸੀਗੀ ਵੀ ਇੰਨੇ ਬੰਦੇ ਆ ਜਾਣਗੇ। ਕਿਸੇ ਨੇ ਪੰਜ ਕਿਹਾ ਤਾਂ ਉਹ ਪੰਜ ਦੀ ਬਜਾਏ ਦਸ ਲੈ ਆਇਆ। ਅਰੇਂਜਮੈਂਟ ਉਸੇ ਤਰ੍ਹਾਂ ਦਾ ਸੀਗਾ। ਚਲੋ ਹੁਣ ਗਗਨ ਸਰ, ਇੱਕ ਵਾਰੀ ਨਾ ਸਾਰੇ ਬੰਦੇ ਟਿਕਟ ਕਾਗਜ਼ ਤੋਂ ਜਿੱਥੇ ਹੈਗੇ ਉੱਥੇ ਹੀ ਖੜੇ ਹੋ ਜਾਣ ਬਸ। ਇਹ ਪੋਲੀਨੇਟਰਸ ਕੀ ਹੁੰਦੇ? ਜਿਵੇਂ ਆਪਾਂ ਕਹਿ ਰਹੇ ਸੀਗਾ, ਜਿਵੇਂ ਕੋਈ ਕਣਕ ਦਾ ਦਾਣਾ, ਝੋਨੇ ਦਾ ਦਾਣਾ, ਕੋਈ ਵੀ ਜਿਹੜਾ ਬੀਜ ਹੁੰਦਾ, ਬੀਜ ਇੱਕ ਬੱਚਾ ਹੀ ਆ। ਤੇ ਜਿਹੜਾ ਬੱਚਾ ਹੈਗਾ, ਬੱਚਾ ਦੋ ਜਣਿਆਂ ਤੋਂ ਮਿਲ ਕੇ ਬਣਦਾ ਹੁੰਦਾ, ਇੱਕ ਮੇਲ ਤੋਂ ਤੇ ਇੱਕ ਫੀਮੇਲ ਤੋਂ, ਇੱਕ ਪੁਰਸ਼ ਤੋਂ ਤੇ ਇੱਕ ਇਸਤਰੀ ਤੋਂ। ਤਾਂ ਉਸ ਤਰੀਕੇ ਦੇ ਪੌਦੇ ਤੇ ਫੁੱਲਾਂ ਦੇ ਵੀ ਦੋ ਭਾਗ ਹੁੰਦੇ ਆ, ਇੱਕ ਪੁੰਕੇਸਰ ਤੇ ਇੱਕ ਇਸਤਰੀ ਕੇਸਰ। ਜਾਣੀ ਇੱਕ ਦੇ ਵਿੱਚ ਫੀਮੇਲ ਪਾਰਟ ਹੁੰਦਾ, ਇਸਤਰੀ ਵਾਲਾ ਪਾਰਟ, ਇੱਕ ਤੇ ਪੁਰਸ਼ ਵਾਲਾ ਪਾਰਟ ਹੁੰਦਾ। ਉਹ ਜਿੰਨਾ ਚਿਰ ਪੁਰਸ਼ ਵਾਲੇ ਪਾਰਟ ਦੇ ਜਿਹੜੇ ਬਰੀਕ ਯਾਨੀ ਕਿ ਕਣ ਹੁੰਦੇ ਹੈਗੇ, ਉਹ ਜਿੰਨਾ ਚਿਰ ਦੂਸਰੇ ਸਾਈਡ ਤੇ ਨਹੀਂ ਜਾਂਦੇ ਹੈਗੇਗੇ, ਓਨੀ ਦੇਰ ਤੱਕ ਬੀਜ ਨਹੀਂ ਬਣਦਾ। ਕਲੀਅਰ ਆ? ਉਹਨੂੰ ਪੋਲੀਨੇਸ਼ਨ ਕਹਿੰਦੇ ਆ। ਤੇ ਪੋਲੀਨੇਸ਼ਨ ਹੋਣੀ ਜ਼ਰੂਰੀ ਆ। ਇਹਨਾਂ ਨੂੰ ਉੱਧਰ ਕੌਣ ਲੈ ਕੇ ਜਾਂਦਾ? ਆਪ ਤਾਂ ਜਾ ਨਹੀਂ ਸਕਦੇ। ਇਹਨਾਂ ਨੂੰ ਲਿਜਾਣ ਲਈ ਕੁਛ ਤਰ੍ਹਾਂ ਦੇ ਕੀਟ ਹੁੰਦੇ ਆ, ਜਿਹੜੇ ਇੱਕ ਫੁੱਲ ਤੋਂ ਦੂਜੇ ਫੁੱਲ, ਦੂਜੇ ਫੁੱਲ ਤੋਂ ਤੀਜੇ ਫੁੱਲ ਜਾਂਦੇ ਰਹਿੰਦੇ ਆ, ਤੇ ਉਹਨਾਂ ਦੇ ਪੈਰਾਂ ਦੇ ਨਾਲ ਉਹ ਚਿੰਬੜ ਜਾਂਦੇ ਆ ਤੇ ਉਹ ਪੁਰਸ਼ ਵਾਲੇ ਪਾਰਟ ਜਿਹੜੇ ਉਹ ਇਸਤਰੀ ਕੇਸਰ 'ਚ ਚਲੇ ਜਾਂਦੇ ਹੈਗੇ। ਕਲੀਅਰ ਆ ਜੀ? ਪੋਲਨ ਗ੍ਰੇਨਸ ਕਹਿੰਦੇ ਆ, ਪੋਲਨ ਗ੍ਰੇਨ ਜਾਂਦੇ। ਤੇ ਇਹ ਕੰਮ ਕੌਣ ਕਰਦਾਗਾ? ਆ ਮਧੂ ਮੱਖੀਆਂ ਤੁਸੀਂ ਦੇਖੀਆਂ ਹੋਣਗੀਆਂ, ਇੱਕ ਫੁੱਲ ਤੋਂ ਦੂਜੇ ਫੁੱਲ ਤੇ, ਦੂਜੇ ਫੁੱਲ ਤੋਂ ਤੀਜੇ ਫੁੱਲ ਤੇ ਜਾਂਦੀਆਂ ਨੇ, ਜਿਹਦੇ ਨਾਲ ਬੀਜ ਬਣਦਾਗਾ। ਉਹ ਤੋਂ ਇਲਾਵਾ ਆਪਣੇ ਕੋਲੇ ਕੀ ਹੈ? ਬਹੁਤ ਤਰ੍ਹਾਂ ਦੀਆਂ ਬਟਰਫਲਾਈਜ਼, ਤਿਤਲੀਆਂ ਕਹਿੰਦੇ ਜਿਹਨਾਂ ਨੂੰ, ਇਹ ਵੀ ਇਹੀ ਕੰਮ ਕਰਦੀਆਂ ਨੇ। ਇਹ ਬਹੁਤ ਆਪਣੇ ਮਿੱਤਰ ਹੈਗੇ ਆ। ਇਹਨਾਂ ਦਾ ਬਚਾਅ ਬਹੁਤ ਜ਼ਰੂਰੀ ਆ। ਜੇ ਇਹ ਨਹੀਂ ਹੋਣਗੇ ਤਾਂ ਆਪਣਾ ਝਾੜ ਫਸਲਾਂ ਦਾ ਘਟਣਾ ਲਾਜ਼ਮੀ ਆ, ਝਾੜ ਘਟ ਜਾਊਗਾ। ਜਿਵੇਂ ਇਹ ਵੀ ਜਿਹੜੇ ਜੀਵ ਆ ਇਹ ਘਟ ਜਾਣਗੇ, ਜਿਹੜੇ ਪੋਲੀਨੇਟਿੰਗ ਏਜੰਟ ਹੁੰਦੇ ਆ, ਇਹ ਵੀ ਆਪਣੇ ਮਿੱਤਰ ਆ, ਕਿਉਂਕਿ ਆਪਣਾ ਕੰਮ ਕਰ ਰਹੇ ਆ। ਜਿਹੜਾ ਆਪਣਾ ਕੰਮ ਕਰਦਾ ਉਹ ਆਪਣਾ ਮਿੱਤਰ ਹੀ ਹੁੰਦਾ। ਇਸ ਲਈ ਇਹ ਮਿੱਤਰ ਕੀੜੇ ਆਪਣਾ ਕੋਈ ਵੀ ਨੁਕਸਾਨ ਨਹੀਂ ਕਰਦੇ। ਉਹ ਤੋਂ ਇਲਾਵਾ ਇੱਕ ਹੁੰਦੇ ਪ੍ਰੀਡੇਟਰਸ। ਪ੍ਰੀਡੇਟਰਸ ਕੀ ਹੁੰਦੇ? ਸ਼ਿਕਾਰੀ। ਸ਼ਿਕਾਰੀ ਵੀ ਆਪਣੇ ਕੰਮ ਦੇ ਹੁੰਦੇ ਆ। ਲੋਕ ਘਰੇ ਕੁੱਤਾ ਰੱਖ ਲੈਂਦੇ, ਕਿਉਂ ਰੱਖਦੇ ਆ?
ਵੀ ਆਪਣੇ ਘਰੇ ਕੋਈ ਬਾਹਰੋਂ ਚੋਰੀ ਕਰਨ ਨਾ ਆਵੇ, ਆਪਣੇ ਘਰ ਦੀ ਕੋਈ ਚੀਜ਼ ਦਾ ਨੁਕਸਾਨ ਨਾ ਕਰੇ, ਬਿੱਲੀ ਨਾ ਆਵੇ ਆਪਣੇ ਘਰੇ, ਉਹਦੇ ਲਈ ਕੀ ਰੱਖ ਲੈਣਾ? ਕੁੱਤਾ। ਕੁੱਤਾ ਇੱਕ ਸ਼ਿਕਾਰੀ ਆ, ਠੀਕ ਹੈ? ਤਾਂ ਉਸੇ ਤਰੀਕੇ ਨਾਲ ਆਪਣੀ ਫਸਲ ਦੇ ਵਿੱਚ ਵੀ ਬਹੁਤ ਤਰ੍ਹਾਂ ਦੇ ਸ਼ਿਕਾਰੀ ਕੀੜੇ ਹੁੰਦੇ ਆ, ਜਿਨ੍ਹਾਂ ਨੂੰ ਪ੍ਰੀਡੇਟਰਸ ਕਹਿ ਦਿੰਦੇ ਹੈਗੇ। ਉਹ ਸ਼ਿਕਾਰੀ ਕੀੜੇ ਆ ਜਿਹੜੇ ਬਹੁਤ ਜ਼ਰੂਰੀ ਆ। ਅੱਜ ਸ਼ਿਕਾਰੀ ਕੀੜਿਆਂ ਦਾ ਜਿਹੜੀ ਗਿਣਤੀ ਆ, ਉਹ ਲਗਾਤਾਰ ਘਟ ਰਹੀ ਆ। ਸ਼ਿਕਾਰੀ ਕੀੜੇ ਕਿਹੜੇ ਕਿਹੜੇ ਹੁੰਦੇ ਆ? ਪ੍ਰੇਇੰਗ ਮੈਂਟਿਸ ਕਹਿੰਦੇ ਆ ਇਹਨੂੰ। ਇਹ ਐਂ ਲੱਗਦਾ ਬੈਠਾ ਬੈਠਾ ਜਿਵੇਂ ਭਗਤੀ ਕਰੀ ਜਾਂਦਾ ਹੁੰਦਾ ਰੱਬ ਦੀ, ਪਰ ਕੋਈ ਅੱਗੇ ਆ ਜੇ, ਮੱਖੀ ਮੁੱਖੀ ਕੋਈ ਵੀ ਚੀਜ਼ ਆ ਜਿਹੜੀ ਸੁੰਡੀ ਸੰਡੀ ਛੱਡਦਾ ਨਹੀਂ, ਫੜ ਲੈਂਦਾ ਉਹਨੂੰ। ਆ ਲੇਡੀਜ਼ ਬੱਗ ਦੇਖੀਏ, ਸੋਹਣੀ ਜਿਹੀ ਭੁੰਡੀ ਇਹ ਵੀ ਹੈ ਜਿਹੜੀ ਇਹ ਲਾਰਵਾ ਵਗੈਰਾ ਨੂੰ, ਆਂਡੇ ਵਗੈਰਾ ਨੂੰ ਖਾ ਜਾਂਦੀ ਹੈ। ਮੱਕੜ ਦੇ ਜਿਹੜੇ ਆਂਡੇ ਜਿਹਨਾਂ ਸੁੰਡੀ ਬਣਨੀ ਹੈ, ਉਹਨਾਂ ਨੂੰ ਖਾਂਦੀ ਆ। ਆਹ ਦੇਖੋ, ਕਈ ਤਰ੍ਹਾਂ ਦੀਆਂ ਮੱਕੜੀਆਂ, ਇਹ ਵੀ ਆਪਣੇ ਜਿਹੜੇ ਫਸਲ ਨੂੰ ਖਾਣ ਵਾਲੇ ਹੁੰਦੇ ਆ ਜੀਵ, ਉਹਨਾਂ ਨੂੰ ਖਾਂਦੀਆਂ ਨੇ। ਆਹ ਦਿਖਾਈ ਜਾਂਦਾ। ਇਹ ਤਾਂ ਹੈਗੇ ਕੀਟ, ਜਾਣੀ ਉਹ ਕੀਟ ਜਿਹੜੇ ਆਪਣੇ ਮਿੱਤਰ ਆ, ਜਿਹੜੇ ਕਿ ਦੁਸ਼ਮਣਾਂ ਨੂੰ ਖਾਂਦੇ ਆ, ਜਿਹੜੇ ਸ਼ਿਕਾਰੀ ਆ। ਕਿਹਦੇ ਸ਼ਿਕਾਰੀ ਆ? ਜਿਹੜੇ ਫਸਲ ਨੂੰ ਖਾਣ ਵਾਲੇ ਕੀੜੇ ਹੁੰਦੇ, ਉਹਨਾਂ ਦਾ ਸ਼ਿਕਾਰ ਕਰਦੇ ਆ। ਜਿੰਨੀ ਇਹਨਾਂ ਕੀੜਿਆਂ ਦੀ ਗਿਣਤੀ ਆਪਣੀ ਫਸਲ ਦੇ ਵਿੱਚ ਜ਼ਿਆਦਾ ਹੋਊਗੀ, ਆਪਣੇ ਲਈ ਫਾਇਦੇਮੰਦ ਆ, ਕਿਉਂਕਿ ਮਾਸਾਹਾਰੀ ਆ। ਆਪਣੀ ਫਸਲ ਨੂੰ ਤਾਂ ਖਾ ਹੀ ਨਹੀਂ ਸਕਦੇ ਕਿ ਖਾ ਸਕਦੇ ਆ, ਪਰ ਆਪਣੀ ਫਸਲ ਨੂੰ ਖਾਣ ਵਾਲੇ ਜਿਹੜੇ ਸ਼ਾਕਾਹਾਰੀ ਕੀੜੇ ਆ, ਉਹਨਾਂ ਦੀ ਹਨੇਰੀ ਬੰਨ੍ਹ ਦਿੰਦੇ ਆ। ਇੱਕ ਕੀੜਾ ਜਿਹੜਾ ਇੱਕ।